ਸਰ ਕਾਨੂੰਨੀ ਹੀ ਬੇਨਤੀ ਕਰਨਾ ਚਾਹੁੰਦੀ ਆ ਕਿ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ ਜਿਹੜਾ ਲਾਅ ਐਨ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਖਰਾਬ ਹੈ ਇਸ ਇਲਾਕੇ ਚ ਰੋਜ਼ ਬਹੂਣੀਆਂ ਚੱਲ ਰਹੀਆਂ ਨੇ ਰੋਜ਼ ਬੰਦੇ ਮਰ ਰਹੇ ਨੇ ਇਹ ਕੋਈ ਕੁਝ ਨਹੀਂ ਕਰ ਰਿਹਾ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਸਰਕਾਰ ਨੂੰ ਕਿ ਪਲੀਜ਼ ਥੋੜਾ ਜਿਹਾ ਨੋਟਿਸ ਲਈ ਲੈਂਡ लॉ एंड ऑर्डर की सिचुएशन का कुछ कर इस तो पहला कि कोई बहुत बुरा हादसा हो जाएगा जा सारी जगह टारगेट कर रहे हैं जी वो तो दिसी रहे हम इलेक्शन कमीशन ने आ, एस एस पी तरन तारण क्यों क्यों किता है क्योंकि वह भी टारगेट कर रहे थे डरते हैं अकालिया तो और कोई गल नहीं